ਆਓ ਗੁਰੂ ਕੀ ਸਾਧ ਸੰਗਤ ਜੀ ਪਿਆਰਿਓ, ਆਪ ਜੀ ਨੂੰ ਬਹੁਤ ਹੀ ਸਮਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠਿਆਂ ਨੂੰ ਹੋਇਆ ਹੈ। ਭਰਤ ਨਗਰ ਵਾਲਿਓ, ਬਹੁਤ ਦੇਰ ਬਾਅਦ ਆਪ ਜੀ ਦੇ ਦਰਸ਼ਨ ਕੀਤੇ ਹਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ, ਜਿਨ੍ਹਾਂ ਨੂੰ ਸਾਧ ਸੰਗਤ ਜੀ ਆਪ ਕਾਫੀ ਸਮੇਂ ਤੋਂ ਯਾਦ ਕਰਦੇ ਹੋ, ਉਹਨਾਂ ਦੀਆਂ ਬੇਹੱਦ ਸਾਧ ਸੰਗਤ ਜੀ ਵਡਿਆਈਆਂ ਆਪ ਜੀ ਨੇ ਸਰਵਣ ਕੀਤੀਆਂ ਹਨ। ਕਿਉਂਕਿ ਗੁਰੂ ਦੇ ਪਿਆਰਿਓ, ਭਗਤਾਂ ਦੀ ਚਾਲ ਨਿਰਾਲੀ ਹੁੰਦੀ ਹੈ। ਉਹ ਗੁਰਦੇਵ ਜਿਨ੍ਹਾਂ ਨੇ ਸਾਧ ਸੰਗਤ ਜੀ ਆਪਣਾ ਸਰੀਰ ਹੀ ਧੰਨ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਲੜ ਲਾ ਦਿੱਤਾ, ਆਪਣਾ ਸੀਸ ਹੀ ਭੇਟਾ ਕਰ ਦਿੱਤਾ। ਗੁਰੂ ਦੇ ਪਿਆਰਿਓ, ਭਰਤ ਨਗਰ ਵਾਲਿਓ, ਜੇ ਦੇਖਿਆ ਜਾਵੇ ਤੇ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਸਾਡਾ ਇੱਥੇ ਕੋਈ ਵੀ ਨਹੀਂ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਕੋਈ ਕਿਸੇ ਦਾ ਨਹੀਂ ਸਾਧ ਸੰਗਤ ਜੀ, ਕੋਈ ਕਿਸੇ ਦਾ ਨਹੀਂ। ਇਹ ਦੁਨੀਆ ਮਤਲਬ ਦੀ ਹੈ। ਸਾਧ ਸੰਗਤ ਜੀ, ਖੂਨ ਚਿੱਟੇ ਹੋ ਗਏ ਹੈ। ਗੁਰੂ ਦੇ ਪਿਆਰਿਓ, ਅੱਜ ਕਲਯੁਗ ਦਾ ਸਮਾਂ ਆ ਗਿਆ ਹੈ। ਮਾਂ ਪੁੱਤਾਂ ਨੂੰ ਪਛਾਣਦੀ ਨਹੀਂ, ਪੁੱਤ ਮਾਂ ਨੂੰ ਨਹੀਂ ਪਛਾਣਦੇ। ਜੇ ਸਾਧ ਸੰਗਤ ਜੀ ਗੁਰੂ ਘਰ ਬਣ ਗਏ ਹੈ, ਗੁਰੂ ਘਰ ਹੈ, ਸਾਡੇ ਸਤਿਕਾਰਯੋਗ ਪਿਆਰੇ ਇਤਿਹਾਸੀ ਗੁਰਦੁਆਰਾ ਸਾਹਿਬ ਹਨ, ਤੇ ਸਾਧ ਸੰਗਤ ਜੀ ਅਸੀਂ ਅੱਜ ਉਹਨਾਂ ਦੇ ਨਾਲ ਵੀ ਗੁਰੂ ਦੇ ਪਿਆਰਿਓ ਸੌਦੇਬਾਜ਼ੀਆਂ ਕਰਦੇ ਹਾਂ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਸੌਦੇਬਾਜ਼ੀਆਂ ਕਰਦੇ ਹਾਂ। ਗੁਰੂ ਦੇ ਪਿਆਰਿਓ, ਐ ਭਰਤ ਨਗਰ ਪੁਰ ਵਾਲਿਓ, ਸੰਗਤ ਕਿਵੇਂ ਚੁਪਹਿਰੇ ਕੱਟਦੀ ਹੈ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ। ਪਰ ਜਾ ਕੇ ਪੁੱਛਿਆ ਜੋ ਸੰਗਤ ਨੂੰ ਕਿ ਭਾਈ ਤੁਸੀਂ ਚੁਪਹਿਰੇ ਕਿਉਂ ਕੱਟਦੇ ਹੋ? ਸਾਧ ਸੰਗਤ ਜੀ, ਜਿਤਨੀ ਵੀ ਸੰਗਤ ਤੁਹਾਨੂੰ ਮਿਲੂਗੀ, ਸਭ ਦੀ ਇੱਛਾ ਕੋਈ ਨਾ ਕੋਈ ਜ਼ਰੂਰ ਰੱਖੀ ਹੋਊਗੀ। ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮੇਰੇ ਮੁੰਡੇ ਦਾ ਵੀਜ਼ਾ ਲੱਗ ਜੇ, ਮੇਰੀ ਲੜਕੀ ਬਾਹਰ ਚਲੀ ਜਾਵੇ, ਮੇਰੀ ਕੋਠੀ ਬਣ ਜੇ। ਗੁਰੂ ਦੇ ਪਿਆਰਿਓ, ਪਰ ਇੱਥੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਆਪਣੀ ਬਾਣੀ ਦੇ ਵਿੱਚ ਮੋਹਰਾਂ ਲਾਉਂਦੇ ਨੇ, ਧੰਨ ਸੁੱਖਾਂ ਦੀ ਮਣੀ ਦੇ ਵਿੱਚ ਕਹਿੰਦੇ ਨੇ, ਪਦਾਰਥ ਤਾਂ ਦੁਨੀਆ ਮੰਗਦੀ ਹੈ, ਪਰ ਕੋਈ ਗੁਰੂ ਨੂੰ ਨਹੀਂ ਮੰਗਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੈਨੂੰ ਪਿਆਸ ਲੱਗੇ ਤੇ ਗੁਰੂ ਦੇ ਦਰਸ਼ਨਾਂ ਦੀ ਲੱਗੇ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਉਹ ਸ਼ਹੀਦਾਂ ਦੇ ਸਰਤਾਜ ਬਖਸ਼ਿਸ਼ਾਂ ਕਰਦੇ ਨੇ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੈ ਬਲ ਬਲ ਜਾਸਾ। ਜਿਹਨੂੰ ਦਰਸ਼ਨਾਂ ਦੀ ਪਿਆਸ ਆ ਭਾਈ, ਗੁਰੂ ਦੇ ਦਰਸ਼ਨਾਂ ਦੀ ਪਿਆਸ ਆ, ਉਹਦੇ ਕੋਲੇ ਸਾਧ ਸੰਗਤ ਜੀ ਸਭ ਕੁਛ ਹੀ ਆ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸੇ ਕਰਕੇ ਗੁਰੂ ਪਾਤਸ਼ਾਹ ਜੀ ਆਪਣੀ ਬਾਣੀ ਦੇ ਵਿੱਚ ਮੋਹਰਾਂ ਲਾਉਂਦੇ ਨੇ। ਪਾਤਸ਼ਾਹ ਕਹਿੰਦੇ ਨੇ, ਉਸ ਅਕਾਲ ਪੁਰਖ ਦੇ ਨਾਲ ਗੱਲਾਂ ਕਰਦੇ ਨੇ, ਵਿਚਾਰ ਕਰਦੇ ਨੇ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਗੁਰੂ ਨਾਨਕ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਦੇ ਨੇ ਕਿ ਸਾਨੂੰ ਤਾਂ ਭਾਈ ਦਿਨ ਰਾਤ ਚਾਉ ਹੀ ਚੜ੍ਹਿਆ ਰਹਿੰਦਾ, ਚਾਉ ਹੀ ਚੜ੍ਹਿਆ ਰਹਿੰਦਾ। ਕਾਹਦਾ? ਗੁਣ ਗਾਵਾਂ ਦਿਨ ਰਾਤ, ਤੇਰੇ ਪਿਆਰ ਦੇ ਸੋਹਲੇ ਗਾਵਾਂ, ਤੇਰੇ ਪਿਆਰ ਦੇ ਗੁਣ ਗਾਵਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਹੁਣ ਬਹੁਤਾ ਸਮਾਂ ਦੂਰ ਨਹੀਂ, ਸਮਾਂ ਆ ਗਿਆ। ਸਾਧ ਸੰਗਤ ਜੀ, ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ ਗੁਰੂ ਦੇ ਪਿਆਰਿਓ ਕਿ ਅੱਜ ਦੁਨੀਆ ਥਾਂ ਥਾਂ ਤੇ ਭਟਕਦੀ ਫਿਰਦੀ ਹੈ। ਸਾਧ ਸੰਗਤ ਜੀ, ਆਹ ਸੂਟੇ ਲਾਉਣ ਵਾਲਿਆਂ ਬਾਬਿਆਂ ਕੋਲੇ ਸਾਧ ਸੰਗਤ ਜੀ ਲੋਕ ਤੁਰੇ ਜਾਂਦੇ ਨੇ। ਸਾਧ ਸੰਗਤ ਜੀ, ਦਾਸ ਨੇ ਪਹਿਲਾਂ ਵੀ ਗੁਰੂ ਦੇ ਪਿਆਰਿਓ ਬਹੁਤ ਦੀਵਾਨਾਂ ਵਿੱਚ ਜ਼ਿਕਰ ਕੀਤਾ, ਇਹਨਾਂ ਸੂਟਿਆਂ ਵਾਲਿਆਂ ਬਾਬਿਆਂ ਦੇ ਕੋਲੇ ਸਾਧ ਸੰਗਤ ਜੀ ਕੱਖ ਨਹੀਂ ਗੁਰੂ ਦੇ ਪਿਆਰਿਓ, ਕੱਖ ਨਹੀਂ ਗੁਰੂ ਦੇ ਪਿਆਰਿਓ, ਤੁਹਾਨੂੰ ਮੂਰਖ ਬਣਾਉਂਦੇ ਨੇ। ਸਾਡੇ ਸਤਿਕਾਰਯੋਗ ਭਾਈ ਮਨਪ੍ਰੀਤ ਸਿੰਘ ਜੀ ਫਰੀਦਕੋਟ ਵਾਲੇ ਸਾਧ ਸੰਗਤ ਜੀ, ਜਿਨ੍ਹਾਂ ਨੇ ਹੁਣ ਗੁਰੂ ਦੇ ਪਿਆਰਿਓ ਇਹ ਬੀੜਾ ਚੁੱਕਿਆ, ਇਹ ਕਦਮ ਚੁੱਕਿਆ ਗੁਰੂ ਦੇ ਪਿਆਰਿਓ, ਉਹਨਾਂ ਨੇ ਬਹੁਤ ਸਾਰੀਆਂ ਪ੍ਰਬੰਧਕ ਕਮੇਟੀਆਂ ਨੂੰ ਸਾਧ ਸੰਗਤ ਜੀ ਨਾਲ ਰਲਾਇਆ ਗੁਰੂ ਦੇ ਪਿਆਰਿਓ, ਤੇ ਇਹਨਾਂ ਦੇ ਸਾਧ ਸੰਗਤ ਜੀ ਸੂਟੇ ਲਾਉਣ ਵਾਲਿਆਂ ਦੇ ਸਾਧ ਸੰਗਤ ਜੀ ਡੇਰੇ ਬੰਦ ਕਰਾਉਣੇ ਕੀਤੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਸਾਨੂੰ ਵੀ ਹੈਰਾਨੀ ਹੁੰਦੀ ਹੈ ਗੁਰੂ ਦੇ ਪਿਆਰਿਓ, ਜਪ ਤਪ ਤਾਂ ਕਰਦੇ ਹਾਂ ਸਾਧ ਸੰਗਤ ਜੀ, ਪਰ ਸਾਡੇ ਅੱਗੇ ਗੁਰੂ ਕਿਉਂ ਨਹੀਂ ਖੜਦਾ ਸਾਧ ਸੰਗਤ ਜੀ? ਇਹ ਸੂਟੇ ਲਾਉਣ ਵਾਲਿਆਂ ਦੇ ਅੱਗੇ ਸਾਧ ਸੰਗਤ ਜੀ ਰੱਬ ਆ ਕੇ ਸਾਹਮਣੇ ਖੜ੍ਹ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਜੇ ਤੁਹਾਡੇ ਮੁੰਡਿਆਂ ਨੂੰ, ਤੁਹਾਡੇ ਬੱਚਿਆਂ ਨੂੰ ਸੂਟੇ ਲਾਉਣ ਵਾਲੇ ਸਾਧ ਸੰਗਤ ਜੀ ਪਿਆਰ ਦਿੰਦੇ ਆ, ਆਸ਼ੀਰਵਾਦ ਦਿੰਦੇ ਆ, ਤੁਹਾਡੇ ਬੱਚੇ ਸਾਧ ਸੰਗਤ ਜੀ ਕੋਈ ਕਿਰਪਾਨਾਂ ਥੋੜ੍ਹੀ ਪਾਉਣਗੇ, ਕੋਈ ਸ੍ਰੀ ਸਾਹਿਬ ਥੋੜ੍ਹੀ ਪਾਉਣਗੇ, ਸੂਟੇ ਹੀ ਲਾਉਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੱਖ ਨਹੀਂ ਇਹਨਾਂ ਦੇ ਕੋਲੇ ਸਾਧ ਸੰਗਤ ਜੀ, ਬੱਕਰੇ ਝਟਕਾ ਦਿੰਦੇ ਆ ਸਾਧ ਸੰਗਤ ਜੀ, ਬੱਕਰੇ ਮੀਟ ਮੁਰਗੇ ਖਾਣ ਨੂੰ ਸਾਧ ਸੰਗਤ ਜੀ ਚੜ੍ਹਦਾ ਉੱਥੇ ਗੁਰੂ ਦੇ ਪਿਆਰਿਓ। ਪਰ ਗੁਰੂ ਦੇ ਪਿਆਰਿਓ, ਹੁਣ ਬਾਹਲੀ ਦੂਰ ਨਹੀਂ ਸਾਧ ਸੰਗਤ ਜੀ। ਹੁਣ ਸਾਡੇ ਸਤਿਕਾਰਯੋਗ ਭਾਈ ਮਨਪ੍ਰੀਤ ਸਿੰਘ ਜੀ, ਉਹ ਫਰੀਦਕੋਟ ਵਾਲੇ ਸਾਧ ਸੰਗਤ ਜੀ ਸਾਡੇ ਬਹੁਤ ਹੀ ਸਤਿਕਾਰਯੋਗ, ਉਹ ਸਾਧ ਸੰਗਤ ਜੀ ਹੁਣ ਉੱਠ ਚੁੱਕੇ ਨੇ ਤੇ ਗੁਰੂ ਦੇ ਪਿਆਰਿਓ ਹੁਣ ਸਫਾਈਆਂ ਕਰ ਦੇਣਗੇ। ਉਹ ਗੁਰੂ ਦੇ ਪਿਆਰਿਓ, ਕੋਈ ਗੁਰੂ ਤਾਂ ਹੋਵੇ, ਕੋਈ ਗੁਰੂ ਤਾਂ ਹੋਵੇ ਜਿਹਨੂੰ ਤੁਸੀਂ ਮੰਨਦੇ ਆ। ਦਾਸ ਦੇ ਕੋਲੇ ਸਾਧ ਸੰਗਤ ਜੀ ਇੱਕ ਵਾਰੀ ਆ ਥੋੜ੍ਹੇ ਸਮੇਂ ਦੀ ਗੱਲ ਹੈ, ਦਾਸ ਨੂੰ ਸਾਧ ਸੰਗਤ ਜੀ ਆ ਕੇ ਕਹਿਣ ਲੱਗੇ, ਕਹਿੰਦੇ ਭਾਈ ਸਾਹਿਬ ਜੀ ਸਾਡੇ ਘਰ ਦੇ ਵਿੱਚ ਕੋਈ ਬੱਚਾ ਨਹੀਂ ਹੁੰਦਾ ਗਾ, ਸਾਨੂੰ 8-9 ਸਾਲ ਹੋ ਗਏ ਵਿਆਹਿਆਂ ਨੂੰ ਅਤੇ ਸਾਡੇ ਘਰ ਦੇ ਵਿੱਚ ਕੋਈ ਬੱਚਾ ਨਹੀਂ ਹੁੰਦਾ। ਬੜੀਆਂ ਪੁੱਛਾਂ ਵਾਲਿਆਂ ਕੋਲੇ ਵੀ ਗਏ ਆ। ਅਤੇ ਦਾਸ ਨੇ ਕਿਹਾ, ਬਾਈ ਪੁੱਛਾਂ ਵਾਲੇ ਕੀ ਕਹਿੰਦੇ ਨੇ? ਕਹਿੰਦੇ ਜੀ ਇਹਦੀ ਕੁੱਖ ਬੰਨੀ ਆ, ਇਹਦੀ ਕੁੱਖ ਬੰਨੀ ਆ, ਇਹਦੇ ਘਰ ਦੇ ਵਿੱਚ ਕੋਈ ਬੱਚਾ ਨਹੀਂ ਹੋ ਸਕਦਾ। ਸਾਧ ਸੰਗਤ ਜੀ, ਦਾਸ ਨੇ ਕਹਿਣਾ ਕੀਤਾ, ਭੈਣਾ ਜੇ ਉਹ ਦੱਸ ਸਕਦੇ ਆ ਕਿ ਇਹਦੀ ਕੁੱਖ ਬੱਧੀ ਹੈ, ਉਹ ਕੁੱਖ ਨੂੰ ਖੋਲ੍ਹ ਵੀ ਸਕਦੇ ਆ। ਕਹਿੰਦੇ ਬਾਬਾ ਜੀ ਉਹਨਾਂ ਨੇ ਢਾਲੇ ਬਹੁਤ ਲਵਾਏ, ਪਰ ਕੁੱਖ ਖੋਲ੍ਹਣ ਦੀ ਖਾਤਰ, ਪਰ ਬਣਿਆ ਕੁਛ ਨਹੀਂ, ਪੈਸੇ ਬੜੇ ਉਜਾੜੇ। ਅਤੇ ਦਾਸ ਨੇ ਕਹਿਣਾ ਕੀਤਾ, ਭੈਣਾ ਤੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਵਾਲੇ ਦਰਬਾਰ ਸਾਹਿਬ ਚਲੀ ਜਾ, ਉੱਥੇ ਤੇਰੇ ਕੋਲੋਂ ਢਾਲੇ ਨਹੀਂ ਲਵਾਉਣੇ, ਉੱਥੇ ਤੈਨੂੰ ਬਾਣੀ ਦੇ ਨਾਲ ਜੋੜਨਗੇ, ਉੱਥੇ ਬਾਣੀ ਨਾਲ ਜੋੜਨਗੇ। ਉੱਥੇ ਦਰਸ਼ਨ ਕਰਕੇ ਬਾਬਾ ਦੀਪ ਸਿੰਘ ਜੀ ਦੇ, ਫਿਰ ਤੂੰ ਧੰਨ ਸ਼੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਸੋਢੀ ਪਾਤਸ਼ਾਹ ਜੀ ਦੇ ਘਰ ਵਿੱਚ ਜਾਈਂ, ਉੱਥੇ ਜਾ ਕੇ ਅਰਦਾਸ ਬੇਨਤੀ ਕਰੀਂ। ਕਹਿੰਦੀ ਬਾਬਾ ਜੀ ਮੈਂ ਅਰਦਾਸਾਂ ਬਹੁਤ ਕੀਤੀਆਂ, ਮੈਂ ਹਰਿਮੰਦਰ ਸਾਹਿਬ ਵੀ ਗਈ ਹਾਂ, ਗੁਰੂ ਰਾਮਦਾਸ ਜੀ ਦੇ ਘਰ ਵੀ ਗਈ ਹਾਂ। ਤੇ ਦਾਸ ਨੇ ਕਹਿਣਾ ਕੀਤਾ ਕਿ ਬੀਬਾ ਤੂੰ ਅਰਦਾਸਾਂ ਬਹੁਤ ਕੀਤੀਆਂ ਹੋਣਗੀਆਂ, ਕਿਵੇਂ ਕਰਦੀ ਰਹੀਆਂ ਸਾਨੂੰ ਵੀ ਤਾਂ ਦੱਸ। ਕਹਿੰਦੀ ਭਾਈ ਸਾਹਿਬ ਜੀ ਮੈਂ ਤਾਂ ਇਹੋ ਹੀ ਅਰਦਾਸ ਬੇਨਤੀ ਕਰਦੀ ਰਹੀ ਹਾਂ ਕਿ ਬਾਬਾ ਜੀ ਮੇਰੀ ਕੁੱਖ ਸੁਲੱਖਣੀ ਹੋ ਜਾਵੇ, ਬਾਬਾ ਜੀ ਮੈਂ 5 ਹਾਜ਼ਰੀਆਂ ਭਰ ਕੇ ਜਾਵਾਂਗੀ, ਮੇਰੀ ਕੁੱਖ ਸੁਲੱਖਣੀ ਹੋ ਜਾਵੇ, ਬਾਬਾ ਜੀ ਮੈਂ ਇਸ ਤਰ੍ਹਾਂ ਕਰਕੇ 125 ਰੁਪਏ ਦੀ ਦੇਗ ਕਰਾਵਾਂਗੀ। ਬੜੇ ਬੜੇ ਸਾਧ ਸੰਗਤ ਜੀ ਉਹਨੇ ਦ੍ਰਿਸ਼ਟਾਂਤ ਦਿੱਤੇ। ਦਾਸ ਨੇ ਕਿਹਾ ਮਾਤਾ ਇਹ ਤੂੰ ਅਰਦਾਸ ਜਿਹੜੀ ਕਰਦੀ ਹੈ ਤੇਰੀ ਪ੍ਰਵਾਨ ਨਹੀਂ ਹੋ ਸਕਦੀ ਗੀ। ਕਹਿੰਦੀ ਕਿਉਂ? ਦਾਸ ਨੇ ਕਹਿਣਾ ਕੀਤਾ ਭਾਈ ਤੂੰ ਕਰਦੀ ਆ ਸੌਦੇਬਾਜ਼ੀ, ਐਵੇਂ ਅਰਦਾਸ ਤੇਰੀ ਪ੍ਰਵਾਨ ਨਹੀਂ ਹੋਣੀਗੀ। ਉਹ ਤਾਂ ਢਹਿਣ ਦੀ ਦੇਰੀ ਹੈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਤਾਂ ਆਪ ਸੰਗਤਾਂ ਦੇ ਵਿੱਚ ਵਿਚਰਦੇ ਆ, ਪਰਕੰਮਿਆਂ ਵਿੱਚ ਵਿਚਰਦੇ ਆ, ਉਹ ਤੇਰੀ ਅਰਦਾਸ ਬੇਨਤੀ ਸੁਣਨਗੇ, ਪਰ ਤੂੰ ਜਾ ਜਿਵੇਂ ਤੈਨੂੰ ਅਸੀਂ ਅਰਦਾਸ ਬੇਨਤੀ ਕਰਨ ਵਾਸਤੇ ਕਹਿੰਦੇ ਹਾਂ ਉਵੇਂ ਕਰੀਂ। ਕਹਿੰਦੀ ਦੱਸੋ ਜੀ। ਦਾਸ ਨੇ ਕਹਿਣਾ ਕੀਤਾ ਕਿ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਨਗਰੀ ਵਿੱਚ ਜਾ ਕੇ ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹ ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾੜੈ ਖੇਤ, ਉਹਨਾਂ ਦੇ ਦਰਬਾਰ ਵਿੱਚ ਜਾਈਂ। ਫਿਰ ਉੱਥੋਂ ਨਮਸਕਾਰ ਕਰਕੇ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਜੀ ਉੱਥੇ ਜਾ ਕੇ ਨਮਸਕਾਰ ਕਰੀਂ, ਜਿੱਥੇ ਸਾਰੀ ਸੰਗਤ ਇਹ ਗੱਲ ਕਹਿੰਦੀ ਹੈ, ਡਿਠੇ ਸਭੇ ਥਾਮ ਨਹੀਂ ਤੁਧ ਜਿਹਾ। ਫਿਰ ਉੱਥੇ ਅਰਦਾਸ ਬੇਨਤੀ ਕਰੀਂ। ਬਹੁਤੀਆਂ ਲੰਬੀਆਂ ਚੌੜੀਆਂ ਅਰਦਾਸਾਂ ਬੇਨਤੀਆਂ ਨੂੰ ਨਹੀਂ ਉਡੀਕਦੇ ਗੇ। ਇਉਂ ਕਹੀਂ ਕਿ ਬਾਬਾ ਜੀ ਹੇ ਮੇਰੇ ਮਾਲਕ, ਤੁਹਾਡੇ ਤੋਂ ਬਿਨਾਂ ਮਹਾਰਾਜ ਮੇਰੀ ਕੁੱਖ ਕਿਸੇ ਨੇ ਸੁਲੱਖਣੀ ਨਹੀਂ ਕਰਨੀ ਗੀ, ਤੁਹਾਡੇ ਤੋਂ ਬਿਨਾਂ ਖੈਰ ਨਹੀਂ ਪਾਉਣੀ ਗੀ। ਪਾਤਸ਼ਾਹ, ਜੇ ਮੇਰੀ ਕੁੱਖ ਸੁਲੱਖਣੀ ਹੋ ਜਾਵੇ, ਮੈਂ ਤੁਹਾਡਾ ਧੰਨਵਾਦ ਕਰਨ ਵਾਸਤੇ ਬਾਬਾ ਜੀ ਇੱਥੇ ਆਵਾਂ। ਔਰ ਸੱਚੇ ਪਾਤਸ਼ਾਹ ਮਹਾਰਾਜ ਧੰਨਵਾਦ ਕਰਦੀ ਹੋਈ ਸੱਚੇ ਪਾਤਸ਼ਾਹ ਇੱਥੇ ਮੈਂ ਦੇਗ ਕਰਵਾ ਕੇ ਜਾਵਾਂ, ਤੁਹਾਡਾ ਸ਼ੁਕਰਾਨਾ ਕਰਕੇ ਜਾਵਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਹਿੰਦੀ ਬਾਬਾ ਜੀ ਉਹਦੇ ਵਿੱਚ ਫਰਕ ਕੀ ਹੈ? ਮੈਂ ਕਿਹਾ ਉਹਦੇ ਵਿੱਚ ਸੌਦੇਬਾਜ਼ੀ ਹੈ, ਇਹਦੇ ਵਿੱਚ ਸ਼ੁਕਰਾਨਾ ਹੈ। ਸਾਧ ਸੰਗਤ ਜੀ, ਸਮਾਂ ਪਿਆ ਗੁਰੂ ਦੇ ਪਿਆਰੋ, ਇਸ ਤਰ੍ਹਾਂ ਹੀ ਹੋਇਆ। ਉਹ ਸਾਧ ਸੰਗਤ ਜੀ 3 3.5 ਮਹੀਨੇ ਗੁਜ਼ਰੇ ਤੇ ਗੁਰੂ ਦੇ ਪਿਆਰਿਓ ਦਾਸ ਨੂੰ ਵਧਾਈਆਂ ਦਿੱਤੀਆਂ। ਕਹਿੰਦੀ ਬਾਬਾ ਜੀ ਉਹੀ ਗੱਲ ਹੋ ਗਈ, ਉਹੀ ਗੱਲ ਹੋ ਗਈ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਮੇਰੀ ਝੋਲੀ ਭਰਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਵੇਂ ਕਰਕੇ ਸਾਧ ਸੰਗਤ ਜੀ ਕਿਹੜੀ ਆਸ ਮੁਰਾਦ ਨਹੀਂ ਪੂਰੀ ਕਰਦੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ। ਉਹ ਕਿਤੇ ਗਏ ਆ? ਗੁਰੂ ਦੇ ਪਿਆਰਿਓ, ਇਹਨਾਂ ਪਖੰਡੀਆਂ ਦੇ ਕੋਲੇ ਕੁਛ ਨਹੀਂ ਗਾ, ਇਹਨੇ ਸੂਟੇ ਲਾਉਣ ਵਾਲੇ ਬਾਬਿਆਂ ਕੋਲੇ ਕੁਛ ਨਹੀਂ ਗਾ। ਗੁਰੂ ਦੇ ਪਿਆਰਿਓ, ਇਹਨਾਂ ਸੂਟਿਆਂ ਵਾਲਿਆਂ ਬਾਬਿਆਂ ਕੋਲੇ ਕੁਛ ਨਹੀਂ। ਗੁਰੂ ਦੇ ਪਿਆਰਿਓ, ਇਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਪਖੰਡੀ ਬਾਬੇ ਇਹ ਸਾਧ ਸੰਗਤ ਜੀ, ਪਖੰਡੀ। ਅਸੀਂ ਸਭ ਕੁਛ ਵੇਖਿਆ ਸਾਧ ਸੰਗਤ ਜੀ, ਅਸੀਂ ਇਹਨਾਂ ਕੋਲੇ ਜਾ ਜਾ ਕੇ ਵੇਖਿਆ। ਭਰਤਪੁਰ ਵਾਲਿਓ, ਤੁਸੀਂ ਇਸ ਤਰ੍ਹਾਂ ਕਰਕੇ ਗੁਰੂ ਦੇ ਪਿਆਰਿਓ ਯਕੀਨ ਕਰੋ, ਵਿਸ਼ਵਾਸ ਕਰੋ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਜਿਹੜਾ ਵੀ ਸਾਧ ਸੰਗਤ ਜੀ ਉਹਨਾਂ ਨੂੰ ਘਰ ਬੈਠਿਆਂ ਹੀ ਯਾਦ ਕਰ ਲੈਂਦਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਤਾਂ ਉਹਨਾਂ 'ਤੇ ਵੀ ਬਖਸ਼ਿਸ਼ਾਂ ਕਰ ਦਿੰਦੇ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ ਆਓ, ਸਮਾਂ ਹੋ ਗਿਆ ਹੈ, ਕਾਫੀ ਸਮੇਂ ਤੋਂ ਆਪ ਜੀ ਸੰਗਤ ਕਰਦੇ ਹੋ ਤੇ ਗੁਰੂ ਦੇ ਪਿਆਰਿਓ ਦਾਸ ਨੂੰ ਇੱਥੇ ਜਦੋਂ ਦੀਵਾਨ ਲਾਉਣ ਵਾਸਤੇ ਆਏ ਤੇ ਗੁਰੂ ਦੇ ਪਿਆਰਿਓ ਸੰਗਤ ਨੇ ਪੁੱਛਿਆ ਕਿ ਬਾਬਾ ਜੀ ਤੁਸੀਂ ਬਹੁਤ ਦੇਰ ਬਾਅਦ ਐਤਕੀਂ ਦੀਵਾਨ ਸ਼ੁਰੂ ਕੀਤੇ ਹੈ, ਬਹੁਤ ਵਿੱਚ ਸਮਾਂ ਪਾ ਲਿਆ ਹੈ। ਤੇ ਅਸਲ ਵਿੱਚ ਸਾਧ ਸੰਗਤ ਜੀ ਮੈਂ ਦੱਸਿਆ ਉਹਨਾਂ ਨੂੰ, ਸੰਗਤ ਵਾਲਿਆਂ ਨੂੰ, 8-10 ਬੰਦੇ ਸੀਗੇ ਸਾਧ ਸੰਗਤ ਜੀ ਇੱਥੇ। ਮੈਂ ਕਿਹਾ ਭਾਈ ਹੁਣ ਹੜ੍ਹਾਂ ਦਾ ਟਾਈਮ ਆਇਆ ਸੀ, ਹੜ੍ਹ ਆਏ ਸੀਗੇ ਤੇ ਅਸੀਂ ਗੁਰੂ ਦੇ ਪਿਆਰਿਓ ਸੰਗਤਾਂ ਨੂੰ ਬੇਨਤੀ ਕੀਤੀ ਸੀ ਕਿ ਭਾਈ ਹੜ੍ਹਾਂ ਦੇ ਵਿੱਚ ਤੁਸੀਂ ਜਪ ਤਪ ਕਰੋ, ਅਰਦਾਸ ਦੇ ਵਿੱਚ ਸ਼ਾਮਲ ਹੋਵੋ।
ਹਰੇਕ ਬੰਦਾ ਕੋਈ ਜਪਜੀ ਸਾਹਿਬ ਦਾ ਜਾਪ ਕਰਕੇ ਜਾਂ ਕੋਈ ਸੁਖਮਨੀ ਸਾਹਿਬ ਦਾ ਜਾਪ ਕਰਕੇ, ਕੋਈ ਮੂਲ ਮੰਤਰ ਦਾ ਜਾਪ ਕਰਕੇ, ਤੇ ਭਾਈ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰਨੀ ਹੈ ਕਿ ਜਿਹੜੇ ਬੇਜ਼ੁਬਾਨੇ ਪਸ਼ੂ ਮਰ ਰਹੇ ਆ, ਜਿਹੜੇ ਘਰ ਉੱਜੜ ਰਹੇ ਆ, ਸਾਧ ਸੰਗਤ ਜੀ, ਉਹਨਾਂ ਬਾਰੇ ਅਰਦਾਸ ਬੇਨਤੀ ਕਰਨੀ ਹੈ। ਤੇ ਸਾਧ ਸੰਗਤ ਜੀ, ਇੱਕ ਵੀ ਬੰਦੇ ਨੇ ਗੁਰੂ ਦੇ ਪਿਆਰਿਓ ਦਾਸ ਨੂੰ ਕੋਈ ਕਮੈਂਟ ਨਹੀਂ ਕੀਤਾ। ਇੱਕ ਵੀ ਪਿਆਰੇ ਨੇ, ਇੱਕ ਵੀ ਕਿਸੇ ਵੀ ਮਾਈ ਭਾਈ ਨੇ ਸਾਧ ਸੰਗਤ ਜੀ ਕੋਈ ਵਾਹਿਗੁਰੂ ਨਹੀਂ ਲਿਖਿਆਗਾ। ਭਾਵ ਕਿ ਕਿਸੇ ਨੇ ਚੜ੍ਹਦੀ ਕਲਾ ਦੀ ਅਰਦਾਸ ਨਹੀਂ ਸੁੱਖ ਮੰਗੀ। ਇਸ ਕਰਕੇ ਸਾਧ ਸੰਗਤ ਜੀ, ਦਾਸ ਦਾ ਮਨ ਹੀ ਸਾਧ ਸੰਗਤ ਜੀ ਢੈਲਾ ਪੈ ਗਿਆ ਕਿ ਇਹ ਦੁਨੀਆ ਮਤਲਬ ਦੀ ਹੈ। ਜਿਨ੍ਹਾਂ ਦੇ ਘਰ ਰੁੜ ਗਏ, ਜਿਨ੍ਹਾਂ ਦੇ ਬੇਜ਼ੁਬਾਨ ਪਸ਼ੂ ਸਾਧ ਸੰਗਤ ਜੀ ਮਰ ਗਏ, 10-10 ਮੱਝਾਂ ਸੀਗੀਆਂ ਸਾਧ ਸੰਗਤ ਜੀ, ਉਹ ਪਾਣੀ ਵਿੱਚ ਰੁੜ ਗਈਆਂ, ਮਰ ਗਈਆਂ। ਸਾਧ ਸੰਗਤ ਜੀ, ਇਹ ਤਾਂ ਉਹਨਾਂ ਨੂੰ ਪਤਾ ਜਿਨ੍ਹਾਂ ਦੇ ਉੱਤੇ ਪੈਂਦੀ ਹੈ। ਪਰ ਸਾਧ ਸੰਗਤ ਜੀ, ਸਾਡੇ ਪੰਜਾਬ ਦੇ ਵਿੱਚ ਤੱਕ ਸਾਧ ਸੰਗਤ ਜੀ ਕਿਸੇ ਨੇ ਇੱਕ ਵਾਰੀ ਵੀ ਗੁਰੂ ਦੇ ਪਿਆਰਿਓ ਉਹ ਦੀਵਾਨ ਦੀ ਜਾਂ ਵੀਡੀਓ ਨੂੰ ਵੇਖ ਕੇ ਸਾਧ ਸੰਗਤ ਜੀ ਇੱਕ ਵਾਰੀ ਵੀ ਨਹੀਂ ਵਾਹਿਗੁਰੂ ਲਿਖਿਆਗਾ ਕਿ ਸੱਚੇ ਪਾਤਸ਼ਾਹ ਸਭ ਦੇ ਉੱਤੇ ਮਿਹਰ ਕਰਨ। ਐਡੀ ਸੰਗਤ ਸਾਧ ਸੰਗਤ ਜੀ ਕਿ ਲੋਕ ਆਪੋ ਆਪਣਾ ਮਤਲਬ ਰੱਖਦੇ ਆ। ਉਹਨਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦੇ ਘਰ ਸਾਧ ਸੰਗਤ ਜੀ ਵਹਿ ਗਏ, ਜਿਨ੍ਹਾਂ ਦੇ ਵਾਸਤੇ ਕੁਛ ਬਚਿਆ ਹੀ ਨਹੀਂ। ਗੁਰੂ ਦੇ ਪਿਆਰਿਓ, ਉਹਨਾਂ ਨੂੰ ਪੁੱਛ ਕੇ ਵੇਖੋ। ਤੋ ਆਓ ਭਰਤ ਨਗਰ ਵਾਲਿਓ, ਬਸ ਤੁਸੀਂ ਆਪਣਾ ਆਪ ਸੰਭਾਲੋ, ਇੱਥੇ ਕੋਈ ਕਿਸੇ ਦਾ ਨਹੀਂ। ਸਾਧ ਸੰਗਤ ਜੀ, ਬੇਲੀ ਬੇਲੀ ਕਰਦੀ ਦੁਨੀਆ, ਕੌਣ ਕਿਸੇ ਦਾ ਬੇਲੀ ਹੈ? ਸਾਧ ਸੰਗਤ ਜੀ, ਬੇਲੀ ਬੇਲੀ ਕਰਦੀ ਦੁਨੀਆ, ਕੌਣ ਕਿਸੇ ਦਾ ਬੇਲੀ ਹੈ? ਇੱਥੇ ਬੇਲੀ ਸਾਧ ਸੰਗਤ ਜੀ ਕਿਸੇ ਦਾ ਕੋਈ ਨਹੀਂ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁਖ ਸਿਉ ਹੀ ਸਭ ਲਾਗੇ, ਕਿਆ ਦਾਰਾ ਕਿਆ ਮੀਤ। ਆਓ ਭਰਤਪੁਰ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਸਾਧ ਸੰਗਤ ਜੀ ਆਪ ਜੀ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਿਆਰ ਵਿੱਚ ਸਾਧ ਸੰਗਤ ਜੀ ਦਾਸ ਨੂੰ ਇੱਥੇ ਬੁਲਾਇਆ। ਤੇ ਗੁਰੂ ਦੇ ਪਿਆਰਿਓ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਤੇ ਇਹ ਸਾਧ ਸੰਗਤ ਜੀ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆਪਾਂ ਸਾਧ ਸੰਗਤ ਜੀ ਪਰਨ ਕਰਨਾ। ਆਪਾਂ ਕਿਸੇ ਪਖੰਡੀ ਕੋਲੇ, ਕਿਸੇ ਸੂਟੇ ਲਾਉਣ ਵਾਲੇ ਕੋਲੇ ਨਹੀਂ ਜਾਣਾਗਾ। ਕਈ ਦੇਖਿਆ ਸਾਧ ਸੰਗਤ ਜੀ, ਕਈਆਂ ਦੇ ਕਿਰਪਾਨਾਂ ਵੀ ਪਾਈਆਂ ਤੇ ਸਾਧ ਸੰਗਤ ਜੀ ਨਾਲੇ ਗੁੱਟਾਂ ਦੇ ਉੱਤੇ ਗੁਰੂ ਦੇ ਪਿਆਰਿਓ ਕਾਲੇ ਧਾਗੇ ਵੀ ਬੱਧੇ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਈਆਂ ਦੇ ਗੁੱਟਾਂ ਦੇ ਬੱਧੇ ਆ, ਕਈਆਂ ਦੇ ਡੌਲਿਆਂ ਦੇ ਬੱਧੇ ਆ ਸਾਧ ਸੰਗਤ ਜੀ, ਕਈਆਂ ਦੇ ਪੈਰਾਂ ਦੇ ਗੂਠਿਆਂ ਨਾਲ ਬੱਧੇ ਆ, ਕਈਆਂ ਦੇ ਗਿੱਟਿਆਂ ਨਾਲ ਬੱਧੇ ਆ ਸਾਧ ਸੰਗਤ ਜੀ, ਨਾਲੇ ਸ੍ਰੀ ਸਾਹਿਬ ਪਾਈ ਬੈਠੇ ਆ ਸਾਧ ਸੰਗਤ ਜੀ। ਇਹੋ ਜਿਹੇ ਭੇਖੀ ਸਿੰਘ ਵੀ ਤੁਰੇ ਫਿਰਦੇ ਆ ਸਾਧ ਸੰਗਤ ਜੀ। ਗੁਰੂ ਸਾਹਿਬ ਦੇ ਜਿਹੜੇ ਸ਼ਾਸਤਰ ਪਾਏ ਆ ਕਿ ਸਾਧ ਸੰਗਤ ਜੀ ਕਾਲੇ ਧਾਗੇ ਬਾਹਲਾ ਜ਼ੋਰ ਕਰਦੇ ਆ, ਅਸਰ ਕਰਦੇ ਆ।
ਸਾਧ ਸੰਗਤ ਜੀ, ਕਿ ਸਾਡਾ ਅੰਮ੍ਰਿਤ 'ਤੇ ਵਿਸ਼ਵਾਸ ਨਹੀਂ ਰਿਹਾ, ਸਾਡਾ ਵਿਸ਼ਵਾਸ ਨਹੀਂ ਰਿਹਾ। ਆਓ ਭਾਈ, ਸਾਡਾ ਸ਼ਬਦ ਗੁਰੂ ਆ, ਸ਼ਬਦ ਦੇ ਲੜ ਲਾ ਕੇ ਗਏ ਆ ਸਾਨੂੰ। ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਜਾਂਗੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਲੜ ਲੱਗ ਜਾਂਗੇ, ਉਹਨਾਂ ਦੇ ਪਿਆਰ ਦੇ ਵਿੱਚ ਅਸੀਂ ਸਾਧ ਸੰਗਤ ਜੀ ਬਾਣੀ ਗੁਰਬਾਣੀ ਦੇ ਲੜ ਲੱਗ ਜਾਂਗੇ, ਬਾਣੀ ਸਾਧ ਸੰਗਤ ਜੀ ਬਾਣੇ ਵਾਲੇ ਬਣਾਂਗੇ, ਫਿਰ ਸਾਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਸਾਰੀਆਂ ਸੰਗਤਾਂ ਇੱਕ ਵਾਰੀ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।